Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਦੁਸਹਿਰਾ ਕਮੇਟੀ ਧਾਰੀਵਾਲ ਵੱਲੋਂ ਮਿਲ ਗਰਾਊਂਡ ਧਾਰੀਵਾਲ ਵਿੱਚ ਵੱਡੇ ਪੱਧਰ ਤੇ ਮਨਾਏ ਜਾ ਰਹੇ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਦੁਸਹਿਰਾ ਦੋ ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਦਕਿ DSP ਕੁਲਵੰਤ ਸਿੰਘ ਮਾਨ ਵੱਲੋਂ ਅੱਜ ਮਿਲ ਗਰਾਊਂਡ ਧਾਰੀਵਾਲ ਵਿਖੇ ਦੁਸਹਿਰੇ ਦੌਰਾਨ ਸੁਰੱਖਿਆ ਦਾ ਜਾਇਜ਼ਾ ਲੈਂਦੇ ਹੋਏ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਸਾਲ ਵਾਂਗ ਇਸ ਸਾਲ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਅਤੇ ਥਾਂ-ਥਾਂ ਤੇ ਬੈਰੀਗੇਟ ਲਗਾ ਕੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਬਹਾਲ ਰੱਖਿਆ ਜਾਵੇਗਾ, ਜਦ ਕਿ ਹੈਵੀ ਗੱਡੀਆਂ ਦੇ ਰੂਟ ਡਿਵਰਟ ਕੀਤੇ ਜਾਣਗੇ ਤਾਂ ਜੋ ਆਮ ਲੋਕਾਂ ਨੂੰ ਦੁਸਹਿਰੇ ਦੌਰਾਨ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਮੌਕੇ ਤੇ ਦੁਸਹਿਰਾ ਕਮੇਟੀ ਧਾਰੀਵਾਲ ਦੇ ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਦੁਸਹਿਰਾ ਮਨਾਉਣ ਸੰਬੰਧੀ ਸਮੁੱਚੀ ਦੁਸਹਿਰਾ ਕਮੇਟੀ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਦੁਸਹਿਰੇ ਦੌਰਾਨ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਬੁੱਤ ਬਣਾਏ ਜਾਣਗੇ ਅਤੇ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਧਾਰਮਿਕ ਸ਼ਖਸੀਅਤਾਂ ਵੱਲੋਂ ਬੁੱਤਾਂ ਨੂੰ ਅਗਨੀ ਭੇਟ ਕੀਤਾ ਜਾਵੇਗਾ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ, ਕਾਉਂਸਲਰ ਪਵਨ ਅਬਰੋਲ, ਦੁਸਹਿਰਾ ਕਮੇਟੀ ਧਾਰੀਵਾਲ ਦੇ ਵਾਈਸ ਪ੍ਰਧਾਨ ਕੁਨਾਲ ਚੱਢਾ, ਸੈਂਟਰੀ ਇੰਸਪੈਕਟਰ ਸੰਜੀਵ ਸੋਨੀ, ਨੋਨੀ ਖੋਸਲਾ, ਸਮਾਜ ਸੇਵਕ ਮਿੱਠੂ ਮਹਾਜਨ, ਨਰਾਇਣ ਮਲਹੋਤਰਾ, ਐਸਐਚਓ ਧਾਰੀਵਾਲ ਤੋਂ ਇਲਾਵਾ ਹੋਰ ਹਾਜ਼ਰ ਸਨ। ਵੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂ, ਦੁਸਹਿਰੇ ਸੰਬੰਧੀ ਜਿਹੜੀ ਸੁਰੱਖਿਆ ਹੈ, ਉਹਦਾ ਜਾਇਜ਼ਾ ਲੈਣ ਲਈ ਇੱਥੇ ਆਏ ਆ ਜੀ। ਤੇ ਜਿੱਦਾਂ ਹਰ ਸਾਲ ਦੀ ਤਰ੍ਹਾਂ ਇੱਥੇ ਆਪਾਂ ਕਰਦੇ ਆ ਸਿਕਿਉਰਿਟੀ ਪ੍ਰਬੰਧ, ਤੇ ਇਸ ਵਾਰੀ ਵੀ ਜਿਹੜੇ ਆ ਵਧੀਆ ਅਹ, ਜਿਹੜਾ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ ਤਾਂ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਸਰ, ਦੱਸਿਆ ਜਾ ਰਿਹਾ ਕਿ ਦੋ ਦਿਨ ਪਹਿਲੇ ਅੱਜ ਪੁੱਤ ਆ ਗਏ ਨੇ ਗਰਾਊਂਡ ਦੇ ਵਿੱਚ, ਉਹਦੀ ਸਪੋਰਟ ਕੀਤੀ ਹੈ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਪੁੱਤਾਂ ਦੀ ਸਿਕਿਉਰਿਟੀ ਵੀ ਕਰਾਂਗੇ। ਬਾਕੀ ਹੋਰ ਵੀ ਸ਼- ਆਪਣਾ ਜਿਹੜੇ ਤਾਂ ਅਸੀਂ ਜਿਹੜੀ ਰੂਟੀਨ ਨਾਲੋਂ ਵੱਧ ਜਿਹੜੀ ਆ ਉਹ ਅਸੀਂ ਫੋਰਸ ਰਾਤ ਲਾ ਕੇ ਬਾਹਰ ਕੱਢ ਕੇ ਤੇ ਸ਼ਹਿਰ ਚ ਪੈਟਰੋਲਿੰਗ ਵਗੈਰਾ ਵੀ ਕਰਾਂਗੇ।
ਸਰ, ਸ਼ਹਿਰ 'ਚ ਟ੍ਰੈਫਿਕ ਦਾ ਕੀ ਕਿਸ ਤਰ੍ਹਾਂ ਕਰੋਗੇ ਤੁਸੀਂ? ਟ੍ਰੈਫਿਕ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ, ਜੋ ਅਗਲੀ ਭੇਟ ਕੀਤੇ ਜਾਂਦੇ ਪੁੱਤ ਤੇ ਉਹ ਜਾਮ ਹੋ ਲੱਗਦੇ।
ਨਹੀਂ, ਕਰਾਂਗੇ ਜੀ, ਅਸੀਂ ਆਪਣਾ ਨਾਕੇ ਵੀ ਲਾਵਾਂਗੇ, ਬਾਕੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਚੱਲਣਗੀਆਂ। ਆਪਣਾ ਸ- ਕੋਸ਼ਿਸ਼ ਇਹੀ ਹੋਏਗੀ ਕਿ ਸਮੂਥ ਟ੍ਰੈਫਿਕ ਚੱਲੇ ਜੀ।
ਜਿਹੜੀ ਹੈਵੀ ਗੱਡੀਆਂ ਬੰਦ ਕੀਤੀ ਜਾਣਗੀਆਂ ਇਸ ਤਰ੍ਹਾਂ ਬੱਸਾਂ ਆਉਂਦੀਆਂ ਕੁਛ ਸਮੇਂ।
ਹਾਂ, ਬੰਦ ਰੂਟ ਡਿਵਰਟ ਕਰ ਦਾਂਗੇ।
ਦੇਖੋ ਜੀ, ਦੁਸਹਿਰਾ ਕਮੇਟੀ ਜਿਹੜੀ ਸਾਡੀ ਹੈ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਦੁਸਹਿਰਾ ਜਿਹੜਾ ਮਿਲ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ ਦੋ ਅਕਤੂਬਰ ਵੀਰਵਾਰ ਨੂੰ ਦੁਸਹਿਰਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ, ਸਮਾਜਿਕ ਸਭ ਲੋਕ ਜਿਹੜੇ ਹਿੱਸਾ ਲੈਣਗੇ। ਤੇ ਇਹ ਦੁਸਹਿਰਾ ਜਿਹੜਾ ਅੱਗੇ ਨਾਲੋਂ ਵੀ ਵਧੀਆ ਅਸੀਂ ਜਿਹੜਾ ਅਰੇਂਜਮੈਂਟ ਕੀਤੇ ਆ, ਜਿੱਦਾਂ ਸਾਰੇ ਸ਼ਹਿ- ਜਿੱਦਾਂ ਇਸ ਰੋਡ ਤੇ ਸਾਰੀ ਲਾਈਟਿੰਗ ਕੀਤੀ ਆ, ਹੋਰ ਵੀ ਬੜੇ ਅਰੇਂਜਮੈਂਟ ਕੀਤੇ ਆ। ਅੱਜ ਸਾਡੇ DSP ਸਾਹਿਬ, ਐਸਐਚਓ ਸਾਹਿਬ ਇਸ ਚੀਜ਼ ਦਾ ਜਿਹੜਾ ਅ, ਦੇਖਣ ਆਏ ਸੀ ਮੌਕਾ, ਪਰ ਅਸੀਂ ਕੁਝ ਸਾਡੀਆਂ ਗੱਲਾਂ ਸੀ ਜਿੱਦਾਂ ਟ੍ਰੈਫਿਕ ਰੂਟ ਦੀਆਂ, ਕੁਝ ਹੋਰ ਗੱਲਾਂ ਕਿ ਕੋਈ ਮੋਟਰਸਾਈਕਲ, ਸਕੂਟਰ ਅੰਦਰ ਲੈ ਕੇ ਨਾ ਆਵੇ, ਉਹਦੇ ਬਾਰੇ ਸਾਡੀ ਅਫਸਰਾਂ ਨਾਲ ਵੀ ਗੱਲ ਚ- ਕੀਤੀ ਆ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਕਿ ਦੁਸਹਿਰੇ ਦੀ ਸੁਰੱਖਿਆ ਜਿਹੜੀ ਆ ਉਹ ਬੜੀ ਆਪਾਂ ਸੁਨਿਸ਼ਚਿਤ ਕਰਾਂਗੇ। ਤੇ ਦੂਸਰਾ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਦੋ ਅਕਤੂਬਰ ਨੂੰ ਦੁਸਹਿਰਾ ਗਰਾਊਂਡ ਧਾਰੀਵਾਲ ਪਹੁੰਚ ਕੇ ਇਸ ਦੁਸਹਿਰਾ ਜਿਹੜਾ ਮਨਾਇਆ ਜਾ ਰਿਹਾ ਉਹਦਾ ਜਿਹੜਾ ਆਨੰਦ ਮਨਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿੰਨੇ ਬੁੱਤ ਬਣਾਏ ਜਾਣਗੇ ਤੇ ਕਿੰਨੇ ਵਜੇ ਅਗਨੀ ਭੇਟ ਕੀਤਾ ਜਾਵੇ?
ਦੇਖੋ ਜੀ, ਰਾਵਣ, ਮੇਘਨਾਥ ਤੇ ਕੁੰਭਕਰਨ ਤਿੰਨ ਗੁ- ਬੁੱਤ ਬਣਾਏ ਜਾਂਦੇ ਹਰ ਵਾਰੀ, ਤੇ ਜਦੋਂ ਸੂਰਜ ਅਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਅਗਨੀ ਭੇਟ ਕੀਤੇ ਜਾਣਗੇ। ਸਾਡੇ ਜਿਹੜੇ ਸ- ਅਹ ਮਹੰਤ ਨੇ ਜਿਹੜੇ ਵੀ ਆਏ ਹੋਣਗੇ, ਉਹਨਾਂ ਮਹੰਤ ਜਿਹੜੇ ਨੇ ਅਗਨੀ ਭੇਟ ਕਰਨਗੇ।